ਜੇ ਮੇਰੀ ਵਾਈਫ ਜੇਲ੍ਹ ਜਾਂਦੀ ਆ, ਮੇਰਾ ਘਰ ਰੁਲਦਾ ਵਾ, ਮੈਂ ਵੈਪਨ ਵੀ ਮੰਗਾਊਂਗਾ। ਮੈਂ ਤਾਂ ਮਰਨਾ ਹੀ ਆ, ਮੈਨੂੰ ਪਤਾ ਤੁਸੀਂ ਮੇਰਾ ਐਨਕਾਊਂਟਰ ਕਰਨਾ ਹੀ ਕਰਨਾ ਵਾ, ਮੈਂ ਤੁਸੀਂ ਐਨਕਾਊਂਟਰ ਮਿੱਥਿਆ ਹੋਇਆ ਵਾ।
ਗੱਲ ਉਸ A category ਦੇ ਗੈਂਗਸਟਰ ਦੀ ਕਰਦੇ ਹਾਂ ਜੋ ਲਗਾਤਾਰ ਪੰਜਾਬ ਪੁਲਿਸ ਨੂੰ ਚੁਣੌਤੀਆਂ ਤੇ ਚੁਣੌਤੀਆਂ ਦੇ ਰਿਹਾ ਸੀ, ਜੋ ਪੰਜਾਬ ਪੁਲਿਸ ਦੇ ਲਈ ਸਿਰਦਰਦੀ ਬਣਿਆ ਹੋਇਆ ਸੀ, ਪਰ ਹੁਣ ਇਹ ਗੈਂਗਸਟਰ ਪੰਜਾਬ ਪੁਲਿਸ ਦੇ ਅੜਿੱਕੇ ਚੜ੍ਹ ਗਿਆ ਹੈ। ਲੁਧਿਆਣਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਜੋ ਸੋਸ਼ਲ ਮੀਡੀਆ ਦੇ ਰਾਹੀਂ ਪੁਲਿਸ ਨੂੰ ਸ਼ਰੇਆਮ ਚੈਲੰਜ ਕਰ ਰਿਹਾ ਸੀ, ਚੁਣੌਤੀਆਂ ਦੇ ਰਿਹਾ ਸੀ ਅਤੇ ਨਾਲ ਹੀ ਕਈ ਇਲਜ਼ਾਮ ਮੁਲਜ਼ਮ ਦੇ ਵੱਲੋਂ ਪੁਲਿਸ ਤੇ ਲਗਾਏ ਜਾ ਰਹੇ ਸੀ। ਆਖਿਰ ਇਹ ਗੈਂਗਸਟਰ ਪੁਲਿਸ ਨੂੰ ਚੁਣੌਤੀਆਂ ਕੀ ਦੇ ਰਿਹਾ ਸੀ, ਇਹ ਤੁਸੀਂ ਖੁਦ ਹੀ ਸੁਣ ਲਓ।
ਜੇ ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ, ਮੈਂ ਜ਼ਿੰਦਗੀ ਕਿਸੇ ਦੀ ਸੈੱਟ ਰਹਿਣ ਵੀ ਨਹੀਂ ਦਊਂਗਾ। ਹੁਣੀ ਮੈਨੂੰ ਦੱਸ ਦੇਣ ਕਿ ਹਾਂ ਵੀ ਅਸੀਂ ਤੇਰੀ ਵਾਈਫ ਤੋਂ ਪਰਚਾ ਕੈਂਸਲ ਕਰ ਰਹੇ ਹਾਂ, ਤੂੰ ਆ ਜਾ, ਮੈਂ ਆ ਜਾਊਂਗਾ। ਅਬ ਸਾਡੇ 'ਚ ਅਣਖ ਪੂਰੀ ਆ, ਸਾਡੀ ਅਣਖ ਨਹੀਂ ਮਰੀ। ਜੇ ਉਹਨਾਂ ਕੋਲ ਪੈਸਾ ਵਾ, ਸਾਡੇ ਕੋਲ ਅਣਖ ਆ। ਮੈਂ ਤਾਂ ਮਰਨਾ ਹੀ ਆ, ਮੈਨੂੰ ਪਤਾ ਤੁਸੀਂ ਮੇਰਾ ਐਨਕਾਊਂਟਰ ਕਰਨਾ ਹੀ ਕਰਨਾ ਵਾ, ਮੈਂ ਤੁਸੀਂ ਐਨਕਾਊਂਟਰ ਮਿੱਥਿਆ ਹੋਇਆ ਵਾ। ਜੇ ਮੇਰੀ ਵਾਈਫ ਜੇਲ੍ਹ ਜਾਂਦੀ ਆ, ਮੇਰਾ ਘਰ ਰੁਲਦਾ ਵਾ, ਮੈਂ ਵੈਪਨ ਵੀ ਮੰਗਾਊਂਗਾ। ਮੈਨੂੰ ਮੇਰੀ ਕੁੜੀ ਦੀ ਸਹੁੰ ਲੱਗੇ, ਮੇਰੀ ਵਾਈਫ ਦੇ ਜੇ ਪਰਚਾ ਕੈਂਸਲ ਹੋ ਜਾਂਦਾ ਵਾ, ਮੈਂ ਨਾਲੋਂ ਨਾਲ ਆ ਜਾਊਂਗਾ ਤੁਹਾਡੇ ਕੋਲ। ਕਮਿਸ਼ਨਰ ਸਾਹਿਬ, ਤੁਹਾਨੂੰ ਦੱਸਣਾ ਚਾਹੁੰਦਾ ਸਪੈਸ਼ਲੀ ਮੈਂ।
ਜੀ ਹਾਂ, ਮੁਲਜ਼ਮ ਦੇ ਵੱਲੋਂ ਲਗਾਤਾਰ ਪੁਲਿਸ ਨੂੰ ਚੈਲੰਜ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਪੁਲਿਸ ਮੁਲਜ਼ਮ ਦਾ ਕਾਫੀ ਸਮੇਂ ਤੋਂ ਪਿੱਛਾ ਕਰ ਰਹੀ ਸੀ ਅਤੇ ਆਖਿਰਕਾਰ ਇਸ ਨੂੰ ਕਾਬੂ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਦੇ ਵੱਲੋਂ ਅਪ੍ਰੈਲ ਮਹੀਨੇ 'ਚ ਦੁੱਗਰੀ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਤੇ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਮਹਿਲਾ ਦੀ ਮੌਤ ਹੋ ਗਈ ਸੀ। ਇੱਥੇ ਹੀ ਬਸ ਨਹੀਂ, ਮੁਲਜ਼ਮ ਤੇ ਅਠਾਰਾਂ ਤੋਂ ਉੱਨੀ ਹੋਰ ਮਾਮਲੇ ਵੀ ਦਰਜ ਨੇ ਅਤੇ ਲਗਾਤਾਰ ਸਾਰੇ ਮਾਮਲਿਆਂ 'ਚ ਉਹ ਭਗੌੜਾ ਚੱਲ ਰਿਹਾ ਸੀ, ਪੁਲਿਸ ਦੇ ਹੱਥ ਨਹੀਂ ਆ ਰਿਹਾ ਸੀ ਅਤੇ ਹੁਣ ਆਖਿਰਕਾਰ ਮੁਲਜ਼ਮ ਪੁਲਿਸ ਦੇ ਅੜਿੱਕੇ ਆ ਚੁੱਕਾ ਹੈ। ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਯੂਪੀ ਦੇ ਬਿਜਨੌਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ।
ਜਿਹੜਾ ਇੱਕ ਸਾਡੇ ਰੀਸੈਂਟਲੀ ਇੱਕ ਮੁਕੱਦਮਾ ਦਰਜ ਹੋਇਆ ਸੀ ਚੌਥੇ ਮਹੀਨੇ ਦੁੱਗਰੀ ਥਾਣੇ ਦੇ ਵਿੱਚ। ਪਹਿਲੋਂ ਅਟੈਂਪਟ ਟੂ ਮਰਡਰ ਹੋਇਆ ਸੀ, ਇੱਕ ਲੇਡੀ ਸੁਰਜੀਤ ਕੌਰ ਨੂੰ ਜਿਹੜੀਆਂ ਸੱਟਾਂ ਮਾਰੀਆਂ ਸੀ, ਪਰ ਜੇਰੇ ਇਲਾਜ ਫਿਰ ਉਹਨਾਂ ਦੀ ਮੌਤ ਹੋਣ ਤੋਂ ਤਿੰਨ ਸੌ ਦੋ ਦਾ ਵਾਧਾ ਕੀਤਾ ਗਿਆ ਸੀ। ਉਸ ਮੁਕੱਦਮੇ ਦੇ ਵਿੱਚ ਜਿਹੜਾ ਇਹ ਲ- ਸਾਗਰ ਨਿਊਟਨ, ਜਿਹੜਾ A category ਦਾ ਗੈਂਗਸਟਰ ਹੈ, ਜਿਹਦਾ ਪ੍ਰੀਵੀਅਸ ਰਿਕਾਰਡ ਇਹ ਹੈ ਵੀ ਇਹਦੇ ਖਿਲਾਫ ਪਹਿਲੋਂ ਆਲਰੇਡੀ ਜਿਹੜੇ ਹੈ ਅਠਾਰਾਂ ਤੋਂ ਉੱਨੀ ਪਰਚੇ ਦਰਜ ਹੈ, ਹਰ ਤਰ੍ਹਾਂ ਦਾ ਮੁਕੱਦਮਾ ਦਰਜ ਹੈ ਇਹਦੇ ਇਹਦੇ ਖਿਲਾਫ ਐਨ ਡੀ ਪੀ ਐਸ ਦਾ ਵੀ ਹੈ, ਅਟੈਂਪਟ ਟੂ ਮਰਡਰ ਦਾ ਵੀ ਹੈ, ਆਰਮਜ਼ ਐਕਟ ਦਾ ਵੀ ਹੈ ਤੇ ਮਰਡਰ, ਲੁੱਟ ਖੋਹ ਦਾ ਵੀ ਹੈ। ਇਹਦੇ ਕੋਲ ਹਰ ਤਰ੍ਹਾਂ ਦੇ ਜਿਹੜੇ ਮੁਕੱਦਮੇ ਦਰਜ ਹੈ। ਜੇਲ੍ਹ ਤੋਂ ਜਿਹੜਾ ਬੇਲ ਆਊਟ ਹੋਇਆ ਹੋਇਆ ਮਾਰਚ ਦੇ ਵਿੱਚ, ਮਾਰਚ ਦੋ ਹਜ਼ਾਰ ਚੌਵੀ 'ਚ। ਇਹ ਇਹਨੇ ਆ ਕੇ ਰੀਸੈਂਟਲੀ ਵਾਰਦਾਤ ਕੀਤੀ ਸੀ। ਇਹਦੇ ਵਿੱਚ ਸਾਡੀ ਮਾਨਯੋਗ ਸੀ ਪੀ ਸਾਹਿਬ ਨੇ ਇੱਕ ਜਿਹੜੀ ਟੀਮ ਬਣਾਈ ਸੀ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਦੇ ਏ ਆਈ ਜੀ ਸਿਮਰਤ ਢੀਂਡਸਾ ਹੋਰਾਂ ਦੀ ਜਿਹੜੀ ਟੀਮ ਹੈ, ਉਹ ਸਾਡੇ ਨਾਲ ਇੰਸਪੈਕਟਰ ਸਾਹਿਬਾਨ ਹੈ ਤੇ ਨਾਲ ਸਾਡੇ ਸੀ ਆਈ ਦੇ ਇੰਸਪੈਕਟਰ ਤੇ A D C P investigation Aman Brar, ਇਹਨਾਂ ਨੇ ਸਾਰਿਆਂ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਜਿਹੜਾ ਇਸ ਏ ਕਲਾਸ ਦੇ ਗੈਂਗਸਟਰ ਨੂੰ, ਜਿਹਦਾ ਇੰਨਾ ਪ੍ਰੀਵੀਅਸ ਰਿਕਾਰਡ ਮਾੜਾ, ਇਹਨੂੰ ਯੂਪੀ ਦੇ ਵਿੱਚੋਂ ਬਿਜਨੌਰ ਦੇ ਏਰੀਆ ਦੇ ਵਿੱਚੋਂ ਇਹਨੂੰ ਕੱਲ੍ਹ ਗ੍ਰਿਫਤਾਰ ਕੀਤਾ।
ਅੱਜ ਅਸੀਂ ਹੁਣ ਇਹਨੂੰ ਰਿਮਾਂਡ ਤੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ, ਰਿਮਾਂਡ ਹਾਸਲ ਕਰਕੇ ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੀ ਕੋਈ ਅੱਗੇ ਫਰਦਰ ਇਹਦੀ ਹੋਰ ਹੋਏਗੀ, ਜੋ ਵੀ ਰਿਕਵਰੀ ਹੋਏਗੀ, ਜੋ ਉਹ ਤੁਹਾਨੂੰ ਅਸੀਂ ਪ੍ਰੈਸ ਬਰੀਫ ਇਹ ਤੋਂ ਬਾਅਦ ਦੇਵਾਂਗੇ।
ਜੀ ਹਾਂ, ਪੁਲਿਸ ਵੱਲੋਂ ਕਾਬੂ ਕੀਤੇ ਗਏ ਇਸ ਮੁਲਜ਼ਮ ਤੋਂ ਹੁਣ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਵੇਖਣਾ ਹੋਵੇਗਾ ਕਿ ਜਾਂਚ ਤੋਂ ਬਾਅਦ, ਪੁੱਛ ਪੜਤਾਲ ਤੋਂ ਬਾਅਦ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਹੋਰ ਕਿਹੜੇ ਖੁਲਾਸੇ ਹੁੰਦੇ ਨੇ। ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ, PTC News.